ਬੁਲਬੁਲ ਵੀ ਆਈ ਹੋਈ ਚਿੜੀ ਵੀਡੀਓ ਬਣਾਉਣ ਵਾਸਤੇ। ਹੈਲੋ ਬੁਲਬੁਲ। ਚਲੋ ਚਲੀ ਗਈ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਫਰੈਂਡਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਡਸ, ਅੱਜ ਨਾ ਮੈਂ ਤੁਹਾਡੇ ਨਾਲ ਗੱਲ ਕਰਾਂਗੀ ਕਿ ਕਈ ਪੌਦੇ ਹੁੰਦੇ ਨੇ ਸਾਨੂੰ ਬਿਨਾਂ ਕੇਅਰ ਤੋਂ, ਬਿਨਾਂ ਹੀ ਕਿਸੇ ਦੇਖਭਾਲ ਤੋਂ, ਸਿਰਫ ਪਾਣੀ ਦਾ ਹੀ ਮੁੱਲ ਸਾਨੂੰ ਮੋੜਦੇ ਆ ਕਿ ਅਸੀਂ ਤੁਹਾਨੂੰ ਪਾਣੀ ਪਾਉਂਦੇ ਹਾਂ ਅਤੇ ਤੁਹਾਡੀ ਸੇਵਾ ਕਰਦੇ ਹਾਂ ਅਤੇ ਉਹਦਾ ਸਾਨੂੰ ਮੁੱਲ ਮੋੜਦੇ ਆ। ਇਸੇ ਹਿਸਾਬ ਨਾਲ ਮੈਂ ਤੁਹਾਨੂੰ ਇੱਕ ਦਿਖਾਉਂਦੀ ਹਾਂ। ਮੈਨੂੰ ਮੈਂ ਚੰਪਾ ਦੀ ਕਟਿੰਗ ਲਗਾਈ ਸੀ, ਤੁਹਾਨੂੰ ਪਿਛਲੀ ਵੀਡੀਓ 'ਚ ਵੀ ਮੈਂ ਦੱਸਿਆ ਸੀਗਾ। ਚੰਪਾ ਦੀ ਕਟਿੰਗ ਲਗਾਈ ਸੀ ਛੋਟੀ ਜਿਹੀ ਅਤੇ ਉਹਨੂੰ ਦੇਖੋ ਛੋਟੀ ਜਿਹੀ ਨੂੰ ਹੀ ਫਲਾਵਰਿੰਗ ਸ਼ੁਰੂ ਹੋ ਗਈ ਆ। ਹੁਣ ਇੱਥੇ ਨਾ ਮੈਰੀਗੋਲਡ ਦੇ ਦੋ ਵੱਡੇ ਵੱਡੇ ਪਲਾਂਟ ਲੱਗੇ ਆ, ਇਹ ਦੇਖੋ, ਪਰ ਇਹਨਾਂ ਨੂੰ ਮੈਂ ਹੁਣ ਹਟਾ ਵੀ ਨਹੀਂ ਸਕਦੀ ਕਿਉਂਕਿ ਫੁੱਲ ਬਲੂਮਿੰਗ ਕਰ ਰਹੇ ਆ। ਅਤੇ ਇਹ ਦੇਖੋ ਚੰਪਾ ਛੋਟੀ ਜਿਹੀ ਕਟਿੰਗ ਲਗਾਈ ਸੀ ਮੈਂ ਇੱਥੇ ਅਤੇ ਇਹਨੂੰ ਦੇਖੋ ਫਲਾਵਰਿੰਗ ਇਹਦੀ ਸ਼ੁਰੂ ਹੋ ਗਈ ਹੈ, ਹੈ ਨਾ। ਅਤੇ ਇਹ ਬਸ ਸਿਰਫ ਪਰਮਾਤਮਾ ਨਾ ਸਾਨੂੰ ਸਾਡੀ ਸੇਵਾ ਦਾ ਹੀ ਮੁੱਲ ਮੋੜਦਾ, ਸਾਨੂੰ ਪਾਣੀ ਦਾ ਹੀ, ਕਿ ਤੁਸੀਂ ਮੇਰੀ ਪ੍ਰਕਿਰਤੀ ਨੂੰ ਤੁਸੀਂ ਕਾਇਮ ਰੱਖਿਆ ਅਤੇ ਬਸ ਉਹਦਾ ਜ਼ਰੂਰ ਉਹ ਸਾਨੂੰ ਕਿਸੇ ਨਾ ਕਿਸੇ ਤਰੀਕੇ ਸਾਨੂੰ ਖੁਸ਼ੀਆਂ ਦਿੰਦਾ, ਮੁੱਲ ਮੋੜਦਾ ਆ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਮੈਂ ਨਾ ਕਾਫੀ ਟਾਈਮ ਤੋਂ ਮੈਂ ਕਿ ਅਕਤੂਬਰ ਨਵੰਬਰ 'ਚ ਵੀ ਮੈਂ ਨਾ ਮੋਗਰੇ ਦੀ ਰਿਪੋਰਟਿੰਗ ਕਰਨੀ ਸੀ, ਬਹੁਤ ਜ਼ਿਆਦਾ ਰੂਟ ਬਾਊਂਡ ਹੈ ਅਤੇ ਮੇਰੇ ਕੋਲੋਂ ਫਰਵਰੀ ਵਿੱਚ ਵੀ ਨਹੀਂ ਹੋਈ। ਘਰ ਦੀਆਂ ਕੁਛ ਇਸ ਤਰ੍ਹਾਂ ਦੇ ਹਾਲਾਤ ਕਈ ਵਾਰੀ ਹੋ ਜਾਂਦੇ ਆ ਕਿ ਨਹੀਂ ਟਾਈਮ ਲੱਗਦਾ। ਅਤੇ ਦੇਖੋ ਇਹ ਮੇਰਾ ਜਿਹੜਾ ਮੋਗਰੇ ਦਾ ਪਲਾਂਟ ਆ ਪੂਰਾ ਰੂਟ ਬਾਊਂਡ ਆ, ਬਿਲਕੁਲ ਇਹ ਨਾ ਉੱਪਰ ਤੱਕ ਇਹਦੀਆਂ ਜੜ੍ਹਾਂ ਆਈਆਂ ਹੋਈਆਂ ਹੈ ਨਾ, ਇਹ ਦੇਖੋ। ਅਤੇ ਮੈਂ ਇਹਦੀ ਕੋਈ ਵੀ ਕੇਅਰ ਨਹੀਂ ਕੀਤੀ, ਮੈਂ ਐਵੇਂ ਕਹੀ ਜਾਵਾਂ ਮੈਂ ਇਹਨੂੰ ਆਹ ਖਾਦ ਪਾਈ ਸੀ, ਉਹ ਕੇਅਰ ਕੀਤੀ, ਕੋਈ ਕੋਈ ਕੇਅਰ ਨਹੀਂ ਕੀਤੀ। ਅਤੇ ਇਹਨੇ ਦੇਖੋ ਸਿਰਫ ਪਾਣੀ ਦਾ ਹੀ ਮੁੱਲ ਮੋੜਿਆ ਹੈ ਕਿ ਸਿਰਫ ਇਹਨੂੰ ਮੈਂ ਪਾਣੀ ਟਾਈਮ ਨਾਲ ਦਿੰਦੀ ਰਹੀ ਹਾਂ, ਜਦ ਕਿ ਇਹਦੀਆਂ ਜੜ੍ਹਾਂ 'ਚ ਛੇਤੀ ਪਾਣੀ ਸੋਖਦਾ ਵੀ ਨਹੀਂ ਆ, ਕਾਫੀ ਦੇਰ ਉੱਪਰ ਤੱਕ ਖੜ੍ਹਾ ਹੀ ਰਹਿੰਦਾ। ਬਹੁਤ ਮਨ ਸੀ ਮੇਰਾ ਕਿ ਮੈਂ ਇਹਨੂੰ ਰਿਪੋਰਟ ਕਰਾਂ, ਇਹਨੂੰ ਚੰਗੀ ਖਾਦ ਦੇਵਾਂ, ਹੈ ਨਾ। ਅਤੇ ਪਰ ਸਿਰਫ ਇੱਕ ਇੱਕੋ ਹੀ ਮੈਂ ਖਿਆਲ ਰੱਖਿਆ ਇਹਦਾ ਕਿ ਜਦੋਂ ਵੀ ਇਹਦੀਆਂ ਆਹ ਪੱਤੀਆਂ ਨੇ ਇਨਫੈਕਸ਼ਨ ਵਾਲੀਆਂ ਪੱਤੀਆਂ, ਇਹ ਇਹਦੀਆਂ ਮੈਂ ਉਤਾਰ ਦਿੰਦੀ ਨਾਲ ਦੀ ਨਾਲ। ਜਿਸ ਤਰ੍ਹਾਂ ਇਹ ਦੇਖੋ ਇਸ ਤਰ੍ਹਾਂ ਕਰਕੇ ਨਾ ਇਸ ਤਰ੍ਹਾਂ ਦੀਆਂ ਪੱਤੀਆਂ ਹੁੰਦੀਆਂ ਸੀਗੀਆਂ, ਸਿਰਫ ਇਹੀ ਮੈਂ ਉਤਾਰ ਦਿੰਦੀ ਰਹੀ ਨਾਲ ਦੀ ਨਾਲ। ਓਲਡ ਪੱਤੀਆਂ ਵੀ ਉਤਾਰ ਦੇਣੀਆਂ, ਜਿਸ ਤਰ੍ਹਾਂ ਇਹ ਤਾਂ ਥੋੜ੍ਹੀ ਠੀਕ ਹੈਗੀ, ਇਸ ਤੋਂ ਥੋੜ੍ਹੀ ਜਿਹੜੀ ਵੱਡੀ ਹੁੰਦੀ ਪੱਤੀ ਉਹ ਉਤਾਰ ਦੇਣੀ। ਅਤੇ ਦੇਖੋ ਇਹਦੀ ਬਲੂਮਿੰਗ ਦੇਖੋ ਕਿੰਨੀਆਂ ਸੋਹਣੀਆਂ ਇਹਨੂੰ ਕਲੀਆਂ ਆਈਆਂ ਹੋਈਆਂ ਅਤੇ ਪੂਰਾ ਘਰ ਸਾਡਾ ਨਾ ਖੁਸ਼ਬੂ ਨਾਲ ਮਹਿਕ ਰਿਹਾ। ਇਹ ਦੇਖੋ ਇਸ ਤਰ੍ਹਾਂ ਦੀ ਪੱਤੀ ਕੋਈ ਵੀ ਆਪਾਂ ਨਹੀਂ ਇਹਦੇ ਰਹਿਣ ਦੇਣੀ। ਇਹ ਦੇਖੋ ਜਦੋਂ ਪਤਾ ਲੱਗੇ ਕੋਈ ਵੀ ਇਨਫੈਕਸ਼ਨ ਆ ਪੱਤੀ ਵਿੱਚ ਤੇ ਉਸੇ ਵੇਲੇ ਪੱਤੀਆਂ ਇਹਦੀਆਂ ਰਿਮੂਵ ਕਰ ਦਿਓ। ਅਤੇ ਦੇਖੋ ਇਹਦੀ ਫਲਾਵਰਿੰਗ ਵੇਖੋ। ਅਤੇ ਪਿਛਲੀ ਵਾਰ ਇਹਨੂੰ ਇੱਕ ਸੀਡ ਪੋਡ ਆਇਆ ਸੀਗਾ ਅਤੇ ਇੱਧਰ ਦੇਖੋ ਇਸ ਵਾਰ ਇਹਨੂੰ ਦੋ ਸੀਡ ਪੋਡ ਆਏ ਆ, ਇੱਕ ਇਹ ਵਾਲਾ ਆਇਆ ਅਤੇ ਇੱਕ ਇਹ ਛੋਟਾ ਆਇਆ ਆ। ਅਤੇ ਮੈਨੂੰ ਬਹੁਤ ਖੁਸ਼ੀ ਹੋਈ ਸੀ ਪਿਛਲੀ ਵਾਰ, ਪਰ ਇਹ ਕਾਫੀ ਦੇਰ ਤੱਕ ਟਿਕਿਆ ਰਹਿੰਦਾ, ਦੋ ਤਿੰਨ ਮਹੀਨਿਆਂ ਤੱਕ ਟਿਕਿਆ ਰਹਿੰਦਾ ਹੈ। ਮੈਂ ਵੇਟ ਕਰਦੀ ਸੀ ਸ਼ਾਇਦ ਪੱਕ ਜਾਏਗਾ ਅਤੇ ਮੈਂ ਉਤਾਰਾਂ, ਪਰ ਉਹ ਆਪਣੇ ਆਪ ਹੀ ਕਿਤੇ ਡਿੱਗ ਗਿਆ। ਅਤੇ ਇਹਦੀ ਬਲੂਮਿੰਗ ਦੇਖੋ ਤੁਸੀਂ ਕਿੰਨੀ ਪਿਆਰੀ ਆ, ਬਿਨਾਂ ਕਿਸੇ ਕੇਅਰ ਤੋਂ ਮੋਗਰੇ ਦਾ ਪਲਾਂਟ।
ਅਸੀਂ ਸਾਰੇ ਕਹਿ ਦਿੰਦੇ ਹਾਂ ਨਾ, ਬਿਨਾਂ ਕੇਅਰ ਤੋਂ ਚੱਲਣ ਵਾਲੇ ਪਲਾਂਟ, ਸਭ ਤੋਂ ਬੈਸਟ ਮੈਨੂੰ ਇਹੀ ਲੱਗਾ। ਦੇਖੋ ਕਿੰਨੀ ਸੋਹਣੀ ਇਹਦੀ ਫਲਾਵਰਿੰਗ ਹੈ ਤੇ ਖੁਸ਼ਬੂ ਇਹਦੀ ਬਾ ਕਮਾਲ, ਕਿਸੇ ਅਗਰਬੱਤੀ ਨਾਲ ਤੋਂ ਘੱਟ ਨਹੀਂ ਕਿਤੇ। ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਮੈਂ ਹਜ਼ਾਰਾਂ ਕੋਈ ਅਗਰਬੱਤੀਆਂ, ਧੂਪ ਬੱਤੀਆਂ ਲਗਾ ਦਿੱਤੀਆਂ ਹੁੰਦੀਆਂ ਆਪਣੇ ਗਾਰਡਨ ਦੇ ਵਿੱਚ। ਬਹੁਤ ਹੀ ਜ਼ਿਆਦਾ ਖੂਬਸੂਰਤ ਖੁਸ਼ਬੂ ਤੇ ਬਿਨਾਂ ਹੀ ਕੇਅਰ ਤੋਂ ਸਿਰਫ ਪਾਣੀ ਦਾ ਹੀ ਮੈਨੂੰ ਮੁੱਲ ਮੋੜਿਆ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਂਗੀ, ਇਹਦੀਆਂ ਕਲੀਆਂ ਦਾ ਦੇਖੋ ਕਿੰਨਾ ਸੋਹਣਾ ਪਰਮਾਤਮਾ ਨੇ ਇਹ ਬਣਾਇਆ ਡਿਜ਼ਾਈਨ। ਦੇਖੋ ਕਲੀਆਂ ਜ਼ਿਆਦਾ ਸੋਹਣੀਆਂ ਲੱਗਦੀਆਂ ਫੁੱਲਾਂ ਨਾਲੋਂ, ਹੈ ਨਾ? ਫੁੱਲ ਤੇ ਚਲੋ ਸੋਹਣੇ ਲੱਗਦੇ ਹੀ ਆ ਸਾਰਿਆਂ ਨੂੰ, ਤੇ ਕਲੀਆਂ ਹੋਰ ਜ਼ਿਆਦਾ ਸੋਹਣੀਆਂ ਲੱਗਦੀਆਂ। ਇੱਕ ਮੈਨੂੰ ਹੋਰ ਵੇਖੋ, ਗਰਮੀਆਂ ਦੇ ਵਿੱਚ ਮੇਰੀ ਨਾ ਗੁਲਦਾਉਦੀ ਨੂੰ ਫਲਾਵਰਿੰਗ ਹੋ ਰਹੀ ਆ। ਦੇਖੋ, ਇਹ ਸਰਦੀਆਂ ਦਾ ਪਲਾਂਟ ਹੈਗਾ ਏ, ਪਰ ਇਹ ਗਰਮੀਆਂ ਦੇ ਵੇਖੋ ਮਈ ਦਾ ਮਹੀਨਾ ਆ ਖਤਮ ਹੋਣ ਵਾਲਾ, ਤੇ ਇਹਦੇ ਵਿੱਚ ਇਹਦੀ ਫਲਾਵਰਿੰਗ ਸ਼ੁਰੂ ਹੋ ਰਹੀ ਆ। ਦੇਖੋ ਕਲੀਆਂ ਵੀ ਬਣੀਆਂ ਹੋਈਆਂ ਆ, ਹੈ ਨਾ? ਇਹ ਵੀ ਖੁਸ਼ੀ ਵਾਲੀ ਗੱਲ। ਫਰੈਂਡਸ, ਮੈਂ ਇਹੀ ਅੱਜ ਦੱਸਣਾ ਸੀ ਤੁਹਾਨੂੰ ਕਿ ਪਰਮਾਤਮਾ ਸਾਡਾ ਕਿਸੇ ਵੀ ਚੀਜ਼ ਦਾ ਕੋਈ ਅਹਿਸਾਨ ਨਹੀਂ ਰੱਖਦਾ, ਸਾਨੂੰ ਡਬਲ ਕਰਕੇ ਮੋੜਦਾ ਹੈ। ਤੇ ਮੈਨੂੰ ਤਾਂ ਬਹੁਤ ਡਬਲ ਕਰਕੇ ਉਹਨਾਂ ਨੇ ਮੋੜਿਆ ਆ, ਬਹੁਤ ਮੈਨੂੰ ਖੁਸ਼ੀ ਆ। ਤੇ ਇੰਨੀ ਕੁ ਅੱਜ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਸੀ ਕਿ ਸਿਰਫ ਥੋੜ੍ਹੀ ਜਿਹੀ ਪ੍ਰਕਿਰਤੀ ਦੀ ਖਿਆਲ ਰੱਖੀਏ ਤੇ ਅਸੀਂ ਆਪਣਾ ਆਪ ਬਚਾ ਸਕਦੇ ਹਾਂ, ਆਕਸੀਜਨ ਬਚਾ ਸਕਦੇ ਹਾਂ। ਆਪਣੇ ਆਪ ਨੂੰ ਜੇ ਜ਼ਿੰਦਾ ਰੱਖਣਾ ਤੇ ਇਹਨਾਂ ਨੂੰ ਜ਼ਿੰਦਾ ਰੱਖਣਾ ਬਹੁਤ ਜ਼ਰੂਰੀ ਹੈ। So thanks for watching friends, thanks for coming. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।